ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਅੱਜ ਦੇ ਦਿਨ ਦੀ ਕਰਦੇ ਹਾਂ ਸ਼ੁਰੂਆਤ। ਸੰਡੇ ਅੱਜ। ਪਹਿਲਾਂ ਤਾਂ ਸੋਚਿਆ ਸੀ ਕਿ ਅੱਜ ਘਰੇ ਰੈਸਟ ਮਾਰੀ ਜਾਵੇ ਕਿ ਖੇਤ ਤਿਆਰ ਕੀਤਾ ਜਾਵੇ, ਤੇ ਦੇਖਦੇ ਹਾਂ ਹੁਣ ਫਿਰ ਫਤਿਹਗੜ੍ਹ ਸਾਹਿਬ ਚੱਲੇ ਆ ਗੁਰਦੁਆਰਾ ਸਾਹਿਬ। ਮੈਂ ਕਿਹਾ ਦਰਸ਼ਨ ਕਰਦੇ ਹਾਂ ਬਾਬਾ ਜੀ ਦੇ ਤੇ ਉੱਥੇ ਸੇਵਾ ਵੀ ਕਰਾਵਾਂਗੇ। ਤੇ ਸਾਢੇ ਦਸ ਵੱਜ ਗਏ ਸਵੇਰ ਦੇ, ਹੁਣ ਰੋਟੀ ਖਾ ਕੇ ਦਸਤਾਰ ਬੰਨ੍ਹ ਕੇ ਆ ਰਹੇ ਹਾਂ ਸ਼ਹਿਰ ਨੂੰ। ਜੁੜੇ ਰਹੋ, ਲਵ you. ਹਾਂਜੀ, ਚੱਲਦੇ ਹਾਂ ਜੀ ਹੁਣ ਆਪਾਂ ਪਹਿਲਾਂ ਖੇਤਾਂ 'ਚ ਚੱਲਦੇ ਹਾਂ, ਫਿਰ ਚੱਲਦੇ ਹਾਂ ਫਤਿਹਗੜ੍ਹ ਸਾਹਿਬ ਨੂੰ। ਜੁੜੇ ਰਹੋ। ਖੇਤਾਂ 'ਚ ਆਪਾਂ ਅੱਗ ਨਹੀਂ ਲਾਈ, ਆਏ ਬਾਹਰ ਆਏ ਹਾਂ। ਹਾਂਜੀ ਦੋਸਤੋ, ਮੋਟਰ ਤੇ ਆਏ ਆ ਖੇਤਾਂ 'ਚ। ਆ ਪਿੱਛੇ ਤੁਹਾਨੂੰ ਦਿਖਦੇ ਹੋਣਗੇ ਜਿਹੜੀ ਆਪਾਂ ਝੋਨਾ ਵੱਢਿਆ ਸੀ, ਉਹ ਟਰੈਕਟਰ ਖੜਾ ਆਪਣਾ, ਉਹਦਾ ਕ੍ਰਾਸ ਕਰੂਸ ਜਿਹਾ ਟੁੱਟ ਗਿਆ, ਉਹ ਠੀਕ ਕਰਾਉਣ ਗਏ ਹੋਏ ਨੇ। ਆਪਾਂ ਅੱਗ ਨਹੀਂ ਲਾਈ ਹੈਗੀ, ਆਇਓ ਬਾਹਰ ਰਹੇ ਆ। ਮੇਰੀ ਸਾਰਿਆਂ ਨੂੰ ਅਪੀਲ ਆ ਯਾਰ, ਹੋ ਸਕੇ ਤਾਂ ਅੱਗ ਨਾ ਲਾਇਆ ਕਰੋ ਯਾਰ। ਇੱਕ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਘੱਟੋ ਘੱਟ ਛੇ ਹਜ਼ਾਰ ਰੁਪਇਆ ਕਿੱਲੇ ਦਾ ਮੁਆਵਜ਼ਾ ਦੇਣਾ ਚਾਹੀਦਾ, ਕਿਉਂਕਿ ਛੇ ਹਜ਼ਾਰ ਦਾ ਤੇਲ ਤੂਲ ਖਰਚਾ ਟੋਟਲ ਆ ਜਾਂਦਾ ਇਹਨੂੰ ਵਿੱਚ ਵਾਹੁਣ ਜਦ ਆਪਾਂ ਵਾਹੁਣੇ ਆ। ਤੇ ਸ਼ਾਮ ਨੂੰ ਅੱਜ ਮੈਂ ਵੀ ਫਿਰ ਪਲਟਾਵੇਂ ਹਲ ਮਾਰੂੰਗਾ ਇਹਦੇ ਵਿੱਚ ਖੇਤਾਂ 'ਚ। ਤੇ ਇੱਕ ਨਜ਼ਰਾਂ ਫਜਰਾਂ ਬਹੁਤ ਲੱਗਦੀਆਂ ਨੇ ਜਦ ਵੀ ਆਪਾਂ ਕੋਈ ਚੀਜ਼ ਬੀਜਣੀ ਹੁੰਦੀ ਹੈ, ਮੰਨ ਲਓ ਮੱਕੀ ਜਾਂ ਕੁਝ ਵੀ ਕਰਨ ਲੱਗਦੇ ਆ, ਕੁਛ ਨਾ ਕੁਛ ਹੁੰਦਾ ਹੀ ਰਹਿੰਦਾ ਏ। ਤੁਸੀਂ ਕਹਿ ਦਿੰਦੇ ਹੋ ਚਾਚਾ ਵਹਿਮ ਕਰਦਾ, ਚਾਚਾ ਵਹਿਮ ਨਹੀਂ ਕਰਦਾ, ਸਾਡੇ ਇੱਥੇ ਕਰਦੇ ਨੇ ਟੂਣੇ ਮਾਰ ਕੇ, ਹੈਗੀ ਇੱਕ ਦੋ ਨੂੰ ਆਦਤ। ਚਲੋ ਐਂ ਕਿਆ ਹੋਣਾ, ਛੋਟੇ ਸਾਹਿਬਜ਼ਾਦੇ ਦੇਖ ਰਹੇ ਨੇ, ਕੋਈ ਚੱਕਰ ਨਹੀਂ ਹੈਗਾ। ਤੇ ਹੁਣ ਚੱਲਦੇ ਆਂ ਜੀ ਆਪਾਂ ਸ਼੍ਰੀ ਫਤਿਹਗੜ੍ਹ ਸਾਹਿਬ, ਮਿਲਦੇ ਆਂ ਜਾ ਕੇ ਭਤੀਜ ਭਤੀਜੀਆਂ ਨੂੰ, ਨਾਲੇ ਮੱਥਾ ਟੇਕਦੇ ਆਂ ਗੁਰਦੁਆਰਾ ਸਾਹਿਬ। ਤੇ ਹੁਣ ਚੱਲਦੇ ਆਂ ਜੀ ਆਪਾਂ ਸ਼ਹਿਰ ਨੂੰ। ਹਾਂਜੀ ਦੋਸਤੋ, ਫਤਿਹਗੜ੍ਹ ਸਾਹਿਬ ਜਾ ਰਿਹਾ ਸੀ, ਇੱਥੇ ਫੇਰ ਐਕਸੀਡੈਂਟ ਹੋ ਗਿਆ ਸੀ ਅੱਜ ਆ ਟੋਇਆਂ ਜੇ ਕੋਲ, ਦੇਖ ਕੇ ਗੱਡੀ ਬਚਾ ਕੇ। ਤੇ ਆਈ ਟਵੰਟੀ ਵਾਲੇ ਦਾ ਵੀ ਕਾਫੀ ਨੁਕਸਾਨ ਹੋ ਗਿਆ ਵਿਚਾਰੇ ਦਾ, ਨੋਵਾ ਵਾਲੇ ਦਾ ਵੀ ਹੋਇਆ ਏ, ਨੋਵਾ ਵੱਜੀ ਉਹਦੇ ਮਗਰ ਯਾਰ, ਇੱਥੇ ਬ੍ਰੇਕ ਦੱਬੀ ਹੋਣੀ ਆ। ਚਲੋ ਉਹਨਾਂ ਦਾ ਨਿਮੇੜਤਾ ਜਿੰਨੇ ਚ ਵੀ ਨਿਬੜਨਾ ਸੀ ਠੀਕ ਠੀਕ ਦੋਵਾਂ ਦਾ। ਬਾਕੀ ਲਵ you ਆ ਰਿਹਾ ਫਤਿਹਗੜ੍ਹ ਸਾਹਿਬ। ਹਾਂਜੀ, ਸਰਹੰਦ ਪਹੁੰਚ ਗਏ। ਹਾਂਜੀ, ਫਤਿਹਗੜ੍ਹ ਸਾਹਿਬ ਆ ਗਏ ਜੀ। ਆ ਆਪਣੇ ਭਤੀਜ ਨੇ, ਆ ਵੀ ਮੁੰਡੇ ਅੱਜ ਮੱਥਾ ਟੇਕਣ ਆਏ ਵੇ ਤੀ ਗੁਰਦੁਆਰਾ ਸਾਹਿਬ। ਮੱਥਾ ਟੇਕ ਲਿਆ ਬੁੱਗੇ?
ਹਾਂਜੀ ਹਾਂ।
ਹਾਂਜੀ
ਤੇ ਪੜ੍ਹਾਈ ਕਿਵੇਂ ਚੱਲਦੀ ਆ?
ਪੜ੍ਹਾਈ ਵਧੀਆ ਹੀ ਚੱਲਦੀ ਹੈ ਜੀ।
ਐਨ ਓਕੇ ਰਿਪੋਰਟ।
ਹਾਂਜੀ ਹਾਂ, Okay report.
ਕਿਹੜੀ ਕਿਹੜੀ ਕਲਾਸ ਆ?
ਮੇਰੀ ਪਲੱਸ ਟੂ ਹੈ ਜੀ।
ਅੱਛਾ, ਤੇਰੀ?
ਮੇਰੀ ਵੀ ਪਲੱਸ ਟੂ ਹੈ ਜੀ।
ਅੱਛਾ, ਕੋਈ ਕੰਮ ਕਾਰ ਦੇਖ ਲੈ ਕੋਈ ਯਾਰ।
ਹਾਂ ਜੀ ਹਾਂ, ਹਜੇ ਪੜ੍ਹ ਕੇ ਹਟਿਆ।
ਅੱਛਾ, ਹੋਰ ਦੱਸੋ, ਠੀਕ ਆ?
ਹਾਂਜੀ ਹਾਂਜੀ, ਵਧੀਆ ਜੀ।
ਤੁਸੀਂ ਦੱਸੋ ਜੀ, ਤੁਸੀਂ ਸੁਣਾਓ ਕਾਇਮ?
ਬਸ ਐਨ ਹਾਂ ਹਾਂ, ਬਹੁਤ ਵਧੀਆ, ਬਹੁਤ ਵਧੀਆ ਯਾਰ।
ਬਸ ਉਧਰ ਹੀ ਚਾਹੀਦਾ।
ਹਾਂ ਹਾਂਜੀ, ਗੁਰਦੁਆਰਾ ਸਾਹਿਬ ਆ ਗਏ ਜੀ। ਆਪਣਾ ਭਤੀਜਾ ਮੱਥਾ ਟੇਕ ਲਿਆ ਭਤੀਜ?
ਹਾਂਜੀ ਹਾਂਜੀ, ਹੁਣੇ ਟੇਕ।
ਠੀਕ ਆ, ਠੀਕ ਆ, ਠੀਕ ਆ। ਹਾਂਜੀ, ਗੁਰਦੁਆਰਾ ਸਾਹਿਬ ਆ ਗਏ। ਹਾਂਜੀ, ਮੱਥਾ ਟੇਕ ਲਿਆ ਜੀ ਆਪਾਂ, ਹੁਣ ਚੱਲਦੇ ਹਾਂ ਆਪਾਂ ਸ਼ਹਿਰ ਵੱਲ ਨੂੰ। ਹਾਂਜੀ ਦੋਸਤੋ, ਮੱਥਾ ਟੇਕ ਲਿਆ ਆਪਾਂ, ਹੁਣ ਸਰਹੰਦ ਬਾਜ਼ਾਰ ਚ ਨੂੰ ਚੱਲਦੇ ਹਾਂ, ਕਿਸੇ ਨੂੰ ਮਿਲਣਾ ਸੀਗਾ, ਉਹਨੂੰ ਮਿਲ ਕੇ ਫਿਰ ਚੱਲਦੇ ਹਾਂ ਆਪਾਂ ਕਿਹੜਾ ਯਾਰ ਉਹ ਸਾਬੇ, ਤੇ ਉੱਥੋਂ ਫਿਰ ਖਾਣ ਪੀਣ ਵਾਲਾ ਲੈ ਕੇ ਸਮਾਨ ਆਪਾਂ ਪਿੰਡ ਨੂੰ ਚੱਲਾਂਗੇ ਜਾ ਕੇ। ਫਿਰ ਅੱਜ ਜ਼ਮੀਨ ਵੀ ਵਾਹੁਣੀ ਆ ਯਾਰ। ਤੇ ਹੁਣ ਚੱਲਦੇ ਆ ਆਪਾਂ ਪਿੰਡ ਵੱਲ। ਹਾਂਜੀ, ਮੱਥਾ ਟੇਕ ਕੇ ਆਇਆ ਸੀ ਗੁਰਦੁਆਰਾ ਸਾਹਿਬ ਚੋਂ, ਆ ਆਪਣੇ ਭਤੀਜ ਆ ਗਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਹੋ?
ਠੀਕ ਠਾਕ ਜੀ, ਤੁਸੀਂ
ਕੋਈ ਗੱਲ ਨਹੀਂ, ਤੂੰ ਮੈਨੂੰ ਮੈਸੇਜ ਕਰਦੀ, ਆਪਾਂ ਫਿਰ ਤਾਲਮੇਲ ਬਿਠਾ ਲਾਂਗੇ ਭਤੀਜ।
ਬਸ ਠੀਕ।
ਕੋਈ ਗੱਲ ਨਹੀਂ ਹੈਗੀ। ਕੰਬਾਈਨ ਲਈ ਆ ਭਤੀਜ ਨੇ, ਵਧਾਈਆਂ ਤੈਨੂੰ ਯਾਰ।
ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਜੀ।
ਹੋਰ ਦੱਸ ਗੱਲਬਾਤ।
ਬਸ ਕੋਈ ਨਹੀਂ, ਕੱਲ ਨੂੰ ਜ਼ਰੂਰ ਪਹੁੰਚਿਓ।
ਹਾਂ ਹਾਂ, ਕੋਈ ਗੱਲ ਨਹੀਂ ਭਤੀਜ, ਚਲ ਠੀਕ ਆ, ਓਕੇ, ਲਵ you ਆ ਤੁਹਾਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਗੋਬਿੰਦਗੜ੍ਹ ਕੋਲ ਜੀ।
ਅੱਛਾ, ਆ ਯਾਰ ਆਪਣਾ ਭਤੀਜ ਮਿਲਿਆ ਏ। ਕਿਹੜਾ ਪਿੰਡ ਆ ਭਤੀਜ ਬੋਲਦੇ?
ਕੋਟਲਾ ਹੀ, ਕੋਟਲਾ ਗੋਬਿੰਦਗੜ੍ਹ ਕੋਲ, ਮੰਡੀ ਗੋਬਿੰਦਗੜ੍ਹ ਕੋਲ।
ਲਵ you ਆ ਤੈਨੂੰ।
ਲਵ you to ਹੈ ਜੀ।
ਰਾਤ ਨੂੰ ਪਾਵਾਂਗੇ ਬਲੌਗ, ਜਿਨ੍ਹਾਂ ਨੇ ਬਲੈਸਿੰਗ ਕਰਨੀ ਆ ਤੁਹਾਨੂੰ। ਆ ਆ ਗਏ ਆਪਣੇ ਭਤੀਜ ਮਾਤਾ ਵੀਰੀ।
ਮਾਤਾ ਦੇਵੀ ਕਾਲਜ।
ਠੀਕ ਆ, ਠੀਕ ਆ, ਠੀਕ ਆ। ਹੋਰ ਦੱਸੋ ਨਮੀਤਾ ਜੀ?
ਵਧੀਆ ਵਧੀਆ, ਤੁਸੀਂ ਦੱਸੋ।
ਅੱਜ ਕਿਵੇਂ ਲੰਘਿਆ ਦਿਨ ਫਿਰ ਤੁਹਾਡਾ? ਅੱਜ ਤਾਂ ਫਿਰ ਦੁਖੀ ਦੁਖੀ ਹੋਵੋਗੇ ਤੁਸੀਂ ਕਿ ਕਾਲਜ ਬੰਦਾ।
ਹਾਂ, ਛੁੱਟੀ ਵਾਲੇ ਦਿਨ ਔਖਾ ਲੱਗਦਾ ਟਾਈਮ।
ਹੁੰਦਾ ਹੀ ਆ ਯਾਰ, ਨਹੀਂ ਟਾਈਮ ਵਧੀਆ ਲੰਘਦਾ ਯਾਰ ਕਾਲਜ ਲੱਗਿਆ ਹੁੰਦਾ। ਫਰਕ ਤਾਂ ਭਤੀਜੇ ਉਹ ਪੈਂਦਾ ਹੀ ਆ। ਉਹ ਦੂਏ ਵੀ ਤੇਰੇ ਨਾਲ ਮਾਤਾ ਗੁਜਰੀ ਚ ਪੜ੍ਹਦੇ ਨੇ ਆ ਨਾਲ ਵਾਲੇ?
ਹਾਂ, ਸਾਰੇ ਪੜ੍ਹਦੇ ਆ।
ਅੱਛਾ ਠੀਕ ਆ, ਆ ਜਾ ਇੱਧਰ ਆ ਜਾ ਮਗਰ। ਆ ਵੀ ਆ ਗਏ ਭਤੀਜ, ਆ ਵੀ ਆਪਣੇ ਭਤੀਜ ਨਾ ਮੱਥਾ ਟੇਕ ਕੇ ਆਏ ਨੇ ਗੁਰਦੁਆਰਾ ਸਾਹਿਬ। ਹੋਰ ਦੱਸੋ ਯਾਰ, ਓਕੇ ਆ ਗੱਲ?
ਹਾਂ ਵਧੀਆ ਜੀ।
ਦੱਸ ਦੋ।
ਵਧੀਆ ਮਿਲਿਆ ਤੁਹਾਨੂੰ ਦੇਖ, ਮੈਂ ਤਾਂ ਦੇਖ ਕੇ ਰੋ ਗਿਆ, ਮੈਂ ਕਿਹਾ ਚਾਚਾ ਖੜਾ।
ਨਾ ਉਹ ਤਾਂ ਕੋਈ ਗੱਲ ਨਹੀਂ ਭਤੀਜ, ਮੈਂ ਤਾਂ ਉਹ ਗੱਲ ਕਰਦਾ।
ਹਾਂ ਵਧੀਆ।
ਫਿਰ ਤੂੰ ਕਦ ਜਾ ਰਿਹਾ, ਕਿਹੜੇ ਮਹੀਨੇ ਜਾਣਾ?
ਮੈਂ ਬਸ ਆਹ ਮਹੀਨਾ ਹੀ ਆ ਦੀਵਾਲੀ ਦੇਖ ਕੇ।
ਅੱਛਾ।
ਹਾਂ।
ਕਿੰਨਾ ਚਿਰ ਹੋ ਗਿਆ ਤੇਰੇ ਯੂਕੇ ਗਿਆ ਨੂੰ ਘਰਦਿਆਂ ਨੂੰ?
ਇਹਦੇ ਗਏ ਹੋਏ ਤਿੰਨ ਸਾਲ, ਤਿੰਨ ਸਾਲ।
ਠੀਕ ਆ, ਠੀਕ ਆ। ਹੋਰ ਦੱਸੋ, ਓਕੇ ਆ ਗੱਲ? ਬਸ ਠੀਕ ਆ, ਵਧੀਆ ਹੀ ਚਾਹੀਦੀ ਆ ਭਤੀਜ, ਲੱਭ ਜੂਗਾ ਹੁਣ ਯਾਰ ਤੁਰਨ ਲੱਗਿਆ ਦੀਗਾ, ਫਿਰ ਆ ਭਤੀਜ ਆ ਗਏ ਮੇਰੇ। ਠੀਕ ਹੋ ਭਤੀਜਿਓ?
ਹਾਂਜੀ।
ਲਵ ਜੂ ਆ ਤੁਹਾਨੂੰ ਫੁੱਲ ਟ੍ਰੇਨ ਭਰ ਕੇ। ਹੋਰ ਦੱਸ ਗੱਲਬਾਤ। ਨਾ ਕੋਈ ਨਾ, ਲਵ ਜੂ ਆ, ਲਵ ਜੂ।
ਉਹ ਆ ਗਈ ਬੰਦੇ ਆਪਣੇ।
ਹੋਰ ਸੁਣਾਓ ਗੱਲਬਾਤ। ਕੋਈ ਨਾ ਲੈਣਗੇ। ਆ ਵੀ ਪਲੱਸ ਟੂ ਵਾਲੇ ਨੇ?
ਹਾਂਜੀ ਹਾਂਜੀ।
ਠੀਕ ਆ, ਠੀਕ ਆ। ਪੈਰੀ ਹੱਥ ਲਾਉਣੇ ਹੁੰਦੇ ਹੋ ਮੰਮੀ ਡੈਡੀ ਦੇ?
ਹਾਂਜੀ ਹਾਂ।
ਪੱਕੀ ਗੱਲ ਆ?
ਪੱਕੀ ਗੱਲ ਆ।
ਠੀਕ ਆ, ਠੀਕ ਆ।
ਚਾਚਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਆ ਵੀ ਆ ਗਏ ਭਤੀਜ ਆਪਣੇ।
ਇੱਕ ਇਹ ਵੀ ਆਈ ਆਪਣਾ ਭਤੀਜਾ।
ਠੀਕ ਆ, ਠੀਕ ਆ। ਇਹਦੀ ਇਹਦੀ ਕਿਹੜੀ ਕਲਾਸ ਆ?
ਏਟਥ ਹੈ।
ਏਟ?
ਹਾਂਜੀ ਹਾਂਜੀ।
ਵਧੀਆ ਪੜਦਾ?
ਹਾਂਜੀ ਹਾਂ।
ਪੈਰੀ ਹੱਥ ਲਾਉਣਾ ਹੁੰਦਾ ਮੇਰੇ ਦੀ ਬੁੱਬੂ ਮੰਮੀ ਨੇ ਕਹਿਣਾ ਮੈਂ ਘਰਦਿਆਂ ਦੇ। ਬਸ ਠੀਕ ਆ, ਲਾਇਆ ਕਰੋ ਯਾਰ, ਨਾਲੇ ਵਧੀਆ ਨੰਬਰ ਲੈਣੇ ਨੇ ਭਤੀਜਾ। ਤੇ ਨਸ਼ੇ ਪੱਤੇ ਵਾਲੀ ਸੰਗਤ ਤੋਂ ਰਹੋ ਮਿੱਤਰੋ ਦੂਰ। ਜੇ ਕੋਈ ਕਰਦਾ ਵੀ ਆ ਨਾ ਕਲਾਸ 'ਚ ਤਾਂ ਹੱਥ ਫੇਰ ਦੋ ਬੇਸ਼ੱਕ, ਕੋਈ ਚੱਕਰ ਨਹੀਂ ਹੈਗਾ। ਹਾਂ।
ਹਾਂਜੀ ਦੋਸਤੋ, ਪਿੱਛੇ ਨਾ ਮਾਧੋਪੁਰ ਵਾਲਾ ਜਿਹੜਾ ਉਹ ਆ ਫਲਾਈਓਵਰ ਦੇ ਹੇਠਾਂ ਨੂੰ ਮੁੜਦੇ ਆਪਾਂ, ਉੱਥੇ ਬਹੁਤ ਖਸੂਤਾ ਟਰੱਕਾਂ ਦਾ ਉੱਪਰ ਐਕਸੀਡੈਂਟ ਹੋਇਆ ਪਿਆ ਸੀ। ਟਰੱਕ ਡਰਾਈਵਰਾਂ ਨੂੰ ਅਪੀਲ ਆ ਭਾਈ, ਟਰੱਕ ਹੌਲੀ ਦੇਖ ਕੇ ਚਲਾਇਆ ਕਰੋ, ਨਾ ਓਵਰਟੇਕ ਕਰਿਆ ਕਰੋ ਐਵੇਂ ਮਾਰੂੰਗਾ।
ਮਾਰ ਲਿਆ ਕਰੋ।
ਆ ਵੀ ਆਪਣੇ ਭਤੀਜ ਨੇ ਯਾਰ, ਮੁੰਡੇ ਕੰਮ ਕਰਦੇ ਨੇ ਇੱਥੇ ਪੰਪ ਤੇ। ਹੋਰ ਦੱਸੋ, ਠੀਕ ਹੋ?
ਹਾਂ ਜੀ ਹਾਂ, ਵਧੀਆ ਵਧੀਆ ਚੜ੍ਹਦੀ।
ਐਨ ਵਧੀਆ ਜੀ, ਤੁਸੀਂ ਸੁਣਾਓ?
ਖਾਣਾ ਖੂਣਾ ਤਾਂ ਨਹੀਂ ਕੁਛ?
ਨਾ ਨਾ ਜੀ, ਧੰਨਵਾਦ ਜੀ।
ਨਾ ਬਸ ਹੀ ਬਸ, ਧੰਨਵਾਦ, ਤੁਹਾਡੇ ਦਰਸ਼ਨ ਹੋ ਗਏ ਹੋਈ ਬਹੁਤ ਨੇ।
ਤੁਸੀਂ ਤਾਂ ਸੰਗਦੇ ਬਹੁਤ ਹੋ ਯਾਰ। ਨਾ ਨਾ, ਉਹ ਤਾਂ ਕੋਈ ਗੱਲ ਨਹੀਂ ਭਤੀਜ।
ਦਰਸ਼ਨ ਹੋ ਗਏ ਬਹੁਤ ਨੇ ਜੀ। ਹਾਂਜੀ, ਕੰਮ
ਹੋਰ ਕੰਮ ਵਧੀਆ ਚੱਲਦਾ?
ਹਾਂ ਜੀ ਹਾਂ, ਕੰਮ ਵਧੀਆ।
ਐਨ ਓਕੇ ਚੱਲਦਾ ਜੀ,
ਘਰ ਪਰਿਵਾਰ ਠੀਕ ਆ?
ਹਾਂਜੀ ਹਾਂਜੀ, ਸਭ ਠੀਕ ਠਾਕ ਜੀ,
ਸਾਰੇ ਠੀਕ ਨੇ ਜੀ। ਤੁਸੀਂ ਸੁਣਾਓ?
ਠੀਕ ਆ, ਠੀਕ ਆ, ਐਨ ਬਹੁਤ ਵਧੀਆ ਭਤੀਜ, ਐਨ ਓਕੇ ਆ ਕੰਮ।
ਮਿਲ ਜਿਆ ਕਰੋ, ਗੇੜਾ ਮਾਰ ਜਿਆ ਕਰੋ।
ਕੋਈ ਨਾ, ਆਉਂਗਾ ਮੈਂ ਪੰਪ ਤੇ ਪੱਕਾ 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 ਪੱਕਾ।
ਪੰਪ ਤੇ ਆ ਜਾਇਆ ਕਰੋ ਜੀ ਸਾਡੇ ਕੋਲ ਵੀ। ਠੀਕ ਹੈ।
ਹੁਣ ਚੱਲਦੇ ਆ ਯਾਰ ਆਪਾਂ ਪਿੰਡ ਨੂੰ। ਆ ਲੈ ਲਿਆ ਟੀਮੀ ਉਹਨਾਂ ਵਾਲਾ ਸਿਸਟਮ ਸ਼ਾਮ ਵਾਲਾ। ਹੁਣ ਜਾ ਕੇ ਚਾਹ ਚੂ ਪੀਂਦੇ ਆ ਘਰੇ ਯਾਰ, ਤੇ ਬਾਕੀ ਖੇਤ 'ਚ ਵੀ ਗੇੜਾ ਮਾਰਦੇ ਆ, ਜ਼ਮੀਨ ਤਿਆਰ ਕਰਨੀ ਆ ਆਲੂਆਂ ਵਾਸਤੇ। ਹਾਂਜੀ ਦੋਸਤੋ, ਆਹ ਦੇਖੋ ਐਨ ਤਿੰਨ ਤਿੰਨ ਵਾਰ ਰੂਟਾਵੀਟਰ ਘੁਮਾਇਆ ਏ। ਦੇਖੋ ਐਨ ਕਰਚੇ ਵਿੱਚ ਵਗ ਹੋ ਗਏ। ਇਹ 'ਚ ਆਪਾਂ ਆਲੂ ਲਾਉਣੇ ਨੇ। ਪਲਟਾਵਾਂ ਵਾਲਾ ਹਜੇ ਚੱਲਿਆ ਨਹੀਂ ਹੈਗਾ, ਦਿਖਾਉਣ ਗਏ ਵੇ ਨੇ। ਨਹੀਂ ਫਿਰ ਇਹਦੇ ਵਿੱਚ ਦੋ ਵਾਰ ਤਵੀਆਂ ਫੇਰ ਕੇ ਫੇਰ ਮਾਰਾਂਗੇ ਇੱਕ ਵਾਰ ਰੂਟਾਵੀਟਰ ਹੋਰ। ਮਤਲਬ ਤੇਲ ਜ਼ਰੂਰ ਲੱਗਦਾ ਏ, ਡੀਜ਼ਲ ਖਰਚਾ ਦੇਖੋ ਵਿੱਚੇ ਰਲਾਇਆ ਪਿਆ। ਜਦ ਇਹਦੀ ਤਿੰਨ ਚਾਰ ਵਾਰ ਬਾਹੀ ਹੋਰ ਆਉਣੀ ਆ, ਦਿਖਣੇ ਵੀ ਨਹੀਂ ਹੈਗੇ। ਤੇ ਮੈਂ ਤਾਂ ਯਾਰ ਤੁਹਾਨੂੰ ਬੇਨਤੀ ਕਰਦਾ, ਜਿੰਨੇ ਵੀ ਤੁਸੀਂ ਆਦੇ ਚਾਚੇ ਨੂੰ ਪਿਆਰ ਕਰਦੇ ਹੋ ਜੀ, ਆਦੇ ਚਾਚੇ ਨੂੰ ਅੱਗ ਨਾ ਲਾਇਓ ਯਾਰ, ਰੋਕਿਓ ਆਦੇ ਘਰਦਿਆਂ ਨੂੰ, ਠੀਕ ਆ ਨਾ? ਖਰਚਾ ਜ਼ਰੂਰ ਆਉਂਦਾ ਏ, ਪਰ ਜਿਹੜੀ ਖੇਤ ਨੇ ਆਪਾਂ ਨੂੰ ਫਸਲ ਉਗਾ ਕੇ ਦੇਣੀ ਆ, ਜਿੱਥੋਂ ਆਪਾਂ ਖਾਂਦੇ ਆ, ਜੇ ਆਪਾਂ ਉਹਨੂੰ ਹੀ ਸੇਕ ਲਾਈ ਜਾਵਾਂਗੇ ਧਰਤੀ ਨੂੰ ਯਾਰ, ਧਰਤੀ ਮਾਤਾ ਹੁੰਦੀ ਵੀ ਫੇਰ ਯਾਰ ਫਸਲ ਘੱਟ ਹੁੰਦੀ ਆ, ਕਦੇ ਬਿਮਾਰੀ ਪੈ ਗਈ, ਕਦੇ ਕੁਛ ਹੋ ਗਿਆ, ਇਹੋ ਜਿਹੀਆਂ ਗੱਲਾਂ ਹੋ ਜਾਂਦੀਆਂ ਨੇ। ਤੇ ਨਾਲੇ ਇੱਕ ਵਾਤਾਵਰਨ ਵੀ ਐਨ ਸਾਫ਼ ਰਹਿੰਦਾ ਹੈਗਾ ਏ। ਬਾਕੀ ਲਵ ਜੂ ਆ, ਜੁਗ ਜੁਗ ਜੀਓ। ਹਾਂਜੀ ਦੋਸਤੋ, ਉਹ ਜਿਹੜੇ ਪਲਟਾਵੇਂ ਹਲ ਨੇ ਉਹ ਚੱਲੇ ਨਹੀਂ ਹੈਗੇ ਚੱਜ ਨਾਲ ਯਾਰ, ਹੁਣ ਦਿਖਾਉਣ ਗਏ ਪਏ ਨੇ ਅੱਡੇ ਤੇ। ਆਹ ਦੇਖੋ, ਨਹੀਂ ਤਾਂ ਫਿਰ ਇਹਨੂੰ ਦੋ ਤਿੰਨ ਵਾਰ ਚਾਰ ਵਾਰ ਤਵੀਆਂ ਨਾਲ ਬਾਹਾਂਗੇ ਹੋਰ। ਹਾਂਜੀ, ਚੱਲਦੇ ਆਂ ਜੀ ਹੁਣ ਘਰ ਨੂੰ। ਇੱਕ ਭਤੀਜ ਦਾ ਮੈਸੇਜ ਆਇਆ ਇੰਸਟਾਗ੍ਰਾਮ ਤੇ, ਕਹਿੰਦਾ ਚਾਚੇ ਪਰਾਲੀ ਨਾਲ ਆਲੂ ਗਲ ਜਾਂਦੇ ਨੇ। ਕੋਈ ਗੱਲ ਨਹੀਂ ਭਤੀਜ, ਇਹਨੂੰ ਚੱਜ ਨਾਲ ਬਾਹਾਂਗੇ ਆਪਾਂ ਤਵੀਆਂ ਨਾਲ, ਐਨ ਬਰੀਕ ਚੂਰਾ ਕਰ ਦੇਣਾ, ਪਰਾਲੀ ਤਾਂ ਆਪਾਂ ਦਿਖਣੇ ਨਹੀਂ ਦੇਣੀ ਹੈਗੀ। ਬਾਕੀ ਧੰਨਵਾਦ ਤੇਰਾ ਯਾਰ ਚਾਚੇ ਨੂੰ ਦੱਸਣ ਲਈ ਭਤੀਜ। ਹੁਣ ਚੱਲਦੇ ਆਂ ਘਰ। ਭਤੀਜ ਪਲਟਾਵੇਂ ਹਲ ਜੇ ਲੱਗੇ ਨਹੀਂ ਰਹੇ ਹੈਗੇ, ਪਤਾ ਨਹੀਂ ਕੀ ਚੱਕਰ ਆ ਯਾਰ। ਬਾਕੀ ਆ ਜੀਰੀ ਫੁੱਲੀ ਪਈ ਆ ਯਾਰ, ਆਹ ਇਕੱਠੀ ਕਰਨੀ ਆ, ਕਹਿੰਦੇ ਮੀਂਹ ਦੱਸਿਆ ਪਿਆ ਜੀ। ਪੂਰੇ ਫੁੱਦੂ ਫੁੱਦੂ ਜੇ ਕੰਮ ਹੋਏ ਪਏ ਨੇ ਸਾਰੇ ਉਹ ਯਾਰ। ਚੱਲ ਪਿਆ। ਹਾਂਜੀ, ਅੱਜ ਭਤੀਜੇ ਉਹ ਗੁਰਦੁਆਰਾ ਸਾਹਿਬ ਗਿਆ ਸੀ, ਇਸ ਕਰਕੇ ਮੈਂ ਬਾਹਲਾ ਕਿਤੇ ਖੜਿਆ ਨਹੀਂ ਹੈਗਾ ਯਾਰ। ਅੱਜ ਬਲੌਗ ਆਹੀ ਚਾਰ ਪੰਜ ਛੇ ਮਿੰਟ ਦਾ ਹੋਊਗਾ, ਖਿੱਚ ਧੂ ਕੇ ਸਾਰੇ ਉਹ ਇਹਦੇ ਨਾਲ। ਤੇ ਬਾਕੀ ਆ ਜੀਰੀ ਇਕੱਠੀ ਕਰਾਉਣੀ ਆ, ਕਹੇ ਬਿਨਾਂ ਵੀ ਕੋਈ ਨਹੀਂ ਹੱਥਾਂ ਲਾਉਂਦਾ ਹੈਗਾ ਹੈਂ, ਕਹੇ ਤੋਂ ਨੌਕਰ ਖਿੱਚ ਜਾਂਦਾ ਕਰਕੇ ਐਂ ਕਾਹਤੋਂ ਕਹਿੰਦੇ ਨੇ ਭਾਈ ਤੂੰ ਜਦ ਤੈਨੂੰ ਸਵੇਰੇ ਮੈਂ ਕਹਿ ਕੇ ਗਿਆ ਤੂੰ ਉਹਨੂੰ ਇਕੱਠੀ ਕਰਦਾ।
ਹੁਣ ਝਾਕਦਾ ਏ, ਇਕੱਠੀ ਤਾਂ ਕਰਨੀ ਓ ਆ, ਝਾੜ ਤਾਂ ਪਹਿਲਾਂ ਹੀ ਘੱਟ ਆਏ ਸੀ, ਖੇਤ ਖਰਾਬ ਹੋਏ ਪਏ ਨੇ, ਖਰਾਬ ਥੋੜ੍ਹਾ ਕਰਨੀ ਆ ਜਿਹੜੀ ਪੁੱਤਾਂ ਵਾਂਗੂ ਪਾਲੀ ਵੀ ਆ। ਬਾਕੀ ਤੁਹਾਨੂੰ ਸਾਰਿਆਂ ਨੂੰ ਲਵ you ਆ। ਹਾਂ, ਆਹ ਗੱਲ ਹੈਗੀ ਆ, ਮੇਰੇ ਬਾਅਦ ਦੇ ਵਿੱਚੋਂ ਘਰ ਦੇ ਫੋਨ ਕਰਕੇ ਬੁਲਾ ਲੈਂਦੇ ਇਹਨੂੰ ਕਿ ਆ ਜਾ ਭਾਈ ਇਕੱਠੀ ਕਰ ਦੇ। ਜਦ ਤੱਕ ਕੋਈ ਗੌਰ ਨਹੀਂ ਕਰਦਾ, ਰਾਤ ਨੂੰ ਸਭ ਦੇ ਅੱਗ ਲੱਗ ਜਾਂਦੀ ਆ ਕਿ ਇਕੱਠੀ ਕਰਨੀ ਆ, ਇਕੱਠੀ ਕਰਨੀ ਆ। ਹੈਂ, ਬਾਕੀ ਲਵ you ਆ, ਧੰਨਵਾਦ।